ਸਾਰੀ ਚੀਜ਼ਾਂ ਸਾਰੀ ਸੜ ਜਾਂਦੀਆਂ ਨੇ, ਫ੍ਰਿਜ, ਏਸੀ, ਕੂਲਰ, ਸਾਰੀ ਛੱਤ ਵਾਲੇ ਪੱਖੇ ਤੱਕ ਨਹੀਂ ਚੱਲਦੇ ਹੈਗੇ। ਸੰਤਾਲੀ ਅਠਾਈ ਡਿਗਰੀ ਟੈਂਪਰੇਚਰ ਥੋੜਾ ਤਾਂ ਨਹੀਂ ਹੁੰਦਾ, ਪੂਰੇ ਸ਼ਹਿਰ ਨੂੰ, ਪੂਰੀ ਦੁਨੀਆ ਨੂੰ ਪਤਾ ਹੈ। ਇੱਕ ਬਾਰ ਵੀ ਕੋਈ ਨੇ ਆ ਕੇ ਸਾਡੀ ਸਾਹ ਨਹੀਂ ਲਿੱਤੀ ਹੈ, ਕਿਸੇ ਨੇ ਆ ਕੇ ਸਾਨੂੰ ਪੁੱਛਿਆ ਹੋਵੇ ਕੋਈ ਪ੍ਰੋਬਲਮ ਹੈ। ਅਸੀਂ ਤੀਮੀਜ਼ ਬੈਠੇ, ਸਾਰੇ ਘਰ ਦੇ ਕੰਮਕਾਰ ਛੱਡ ਕੇ ਅਸੀਂ ਬੈਠੇ, ਅਸੀਂ ਪਾਗਲ ਹੈ? ਇਹ ਤੇ ਕਿਹੜਾ ਸਪੈਸ਼ਲ ਟਰਾਂਸਫਾਰਮ ਬਣਾਇਆ ਜਾ ਰਿਹਾ ਜਿਹੜਾ ਜੱਟਪੁਰੇ ਦੇ ਵਿੱਚ ਰੱਖਿਆ ਨਹੀਂ ਗਿਆ ਨਾ? ਛੋਟੇ ਛੋਟੇ ਬੱਚਿਆਂ ਨੂੰ ਅਸੀਂ ਲਈ ਬੈਠੇ, ਕਿੰਨੀ ਗਰਮੀ ਪੈ ਰਹੀ ਹੈ। ਵੀ ਨਾਗਰਿਕ ਹੈ, ਸਾਡਾ ਵੀ ਹੱਕ ਹੁੰਦਾ ਹੈ, ਅਸੀਂ ਆਪਣੇ ਹੱਕ
ਇਹ ਸਾਡੇ ਆ ਬੰਦੇ ਸਾਨੂੰ ਕਮਾ ਕੇ ਖਿਲਾਉਣ ਜਾਂ ਸਾਡੇ ਬੱਚਿਆਂ ਦੀਆਂ ਬਿਮਾਰੀਆਂ ਤੇ ਲਾਉਣ। ਸਾਰਾ ਕੁਝ ਰੱਖਿਆ ਹੋ- ਕੀਤਾ ਹੋਇਆ ਹੈ, ਖੰਭੇ ਵੀ ਸਾਡੇ ਬੱਚਿਆਂ ਨੇ ਆਪ ਗੱਡੇ ਨੇ। ਇਹ ਟਾਈਮ ਦੱਸੂ ਉਸ ਟਾਈਮ ਜੇ ਨਹੀਂ ਰੱਖਿਆ ਜਾਊਗਾ।
ਅਸੀਂ ਇਹਨਾਂ ਨੂੰ ਇਹ ਹਫ਼ਤੇ ਦਾ ਇਹ ਟਾਈਮ ਦਿੰਦੇ ਆ ਵੀ ਅਸੀਂ ਉੱਥੇ ਵੋਲਟੇਜ ਦੀ ਪੂਰੇ ਏਰੀਏ ਦੀ ਵੋਲਟੇਜ ਆ ਉਹਨੂੰ ਠੀਕ ਕਰ ਦਾਂਗੇ। ਤੇ ਜਿਹੜੀਆਂ ਸਾਰੀਆਂ ਪਾਵਰਾਂ ਆਉਂਦੀਆਂ ਨੇ ਜੀ, ਇਸ ਤਰ੍ਹਾਂ ਨਹੀਂ ਹੁੰਦਾ ਵੀ ਅਸੀਂ ਹੁਣ ਹੀ ਜਾ ਕੇ ਕਰ ਦਈਏ। ਉਹਦੇ ਲਈ ਉਸ ਪ੍ਰੋਪਰ ਦਫ਼ਤਰ ਦੇ ਸਾਈਨ, ਮੋਹਰ ਤੇ ਸਾਈਨ, ਐਸਟੀਮੇਟ ਨੰਬਰ, ਉਹ ਸਾਰਾ ਪ੍ਰੋਸੀਜਰ ਆ ਮਹਿਕਮੇ ਦਾ ਜਿਹਦੇ ਨਾਲ ਅਸੀਂ ਕੰਮ ਕਰਦੇ ਹਾਂ।
ਬਿਜਲੀ ਬੋਰਡ ਦੇ ਸਾਨੂੰ ਕੁਝ ਨਹੀਂ ਕਹਿ ਰਹੇ ਜੀ, ਉਹ ਟੋਪੀਆਂ ਪਾ ਰਹੇ।
ਅੱਧਾ ਘੰਟਾ ਟਰਾਂਸਫਾਰਮ ਨੂੰ ਸਿਰਫ ਲੱਗਣ ਨੂੰ ਲੱਗਦਾ ਹੈ। ਉੱਥੋਂ ਲਿਆ ਕੇ ਸਾਡੇ ਸਿਰਫ ਟਰਾਂਸਫਾਰਮ ਟੰਗ ਦਿਓ, ਠੀਕ ਹੈ ਜੀ। ਤੁਸੀਂ ਰਿਟ ਦੇ ਵਿੱਚ ਸਾਨੂੰ ਦੇ ਦਿਓ ਲਿਖ ਕੇ, ਤਾਂ ਤੁਸੀਂ ਸਾਡਾ ਕਨੈਕਸ਼ਨ ਹਫ਼ਤੇ ਨੂੰ ਕਰ ਦਿਓ। ਇਸ ਤੋਂ ਬਾਅਦ ਤਾਂ ਅਸੀਂ ਕੁਝ ਕਰ ਨਹੀਂ ਸਕਦੇ।
ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ malerkotla ਦੇ ਬਾਈਪਾਸ ਦੀਆਂ, ਪੁਲ ਦੀਆਂ, ਜਿੱਥੇ ਦੂਰ ਦੂਰ ਤੱਕ ਕਿਲੋਮੀਟਰਾਂ ਦੇ ਜਾਮ ਲੱਗੇ ਹੋਏ ਨੇ ਔਰ ਮਹਿਲਾਵਾਂ ਵੀ ਉਰੇ ਦਰੀਆਂ ਵਿਛਾਈ ਬੈਠੀਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ ਵੀ ਕੀ ਵਜ੍ਹਾ ਆਖਿਰਕਾਰ ਜਿਹੜੀ ਇੰਨੀ ਗਰਮੀ ਦੇ ਵਿੱਚ ਇਹਨਾਂ ਨੂੰ ਉਰੇ ਦਰੀਆਂ ਤੇ ਬੈਠਣਾ ਪੈ ਗਿਆ, ਆਖਿਰਕਾਰ ਕੀ ਵਜ੍ਹਾ ਹੈ ਜਿਹੜੀਆਂ ਉਰੇ ਦਰੀਆਂ ਵਿਛਾਣੀਆਂ ਪੈ ਗਈਆਂ? ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜੀ ਨਾਮ ਮੁਹੰਮਦ ਇਰਸ਼ਾਦ ਹੈ ਜੀ। ਜਿਹੜੀ ਇੱਥੇ ਦੇਖੋ ਅਸੀਂ ਬੈਠੇ ਆ, ਬੱਚਿਆਂ ਨੂੰ ਛੋਟੇ ਛੋਟਿਆਂ ਨੂੰ ਦੇਖੋ, ਬੱਚਾ ਵੀ ਛੋਟਾ ਬੈਠਾ ਇੱਕ, ਬੱਚਿਆਂ ਨੂੰ ਛੋਟੇ ਛੋਟਿਆਂ ਨੂੰ ਅਸੀਂ ਲਈ ਬੈਠੇ ਆ। ਸਾਡਾ ਮੁੱਦਾ ਸਿਰਫ ਇਹ ਹੈ, ਸਾਡੇ ਜੱਟਪੁਰੇ ਮੁਹੱਲੇ ਦੇ ਵਿੱਚ ਟਰਾਂਸਫਾਰਮ ਰੱਖਣ ਦੀ ਗੱਲ ਹੋਈ ਸੀ। ਦੇਖੋ, ਟਰਾਂਸਫਾਰਮ ਅਗਰ ਪਾਸ ਹੋਊਗਾ ਉਸ ਤੋਂ ਬਾਅਦ ਹੀ ਤੁਸੀਂ ਖੰਭਾ ਲਾ ਸਕਦੇ ਹੋ, ਨਹੀਂ ਤੁਸੀਂ ਕਿਸੇ ਦੇ ਘਰ ਮੂਹਰੇ ਖੰਭਾ ਵੀ ਨਹੀਂ ਲਾ ਸਕਦੇ। ਉੱਥੇ ਦੋਨੋਂ ਪੋਲ ਖੜੇ ਹੋ ਗਏ ਹੈ, ਪੂਰੀ ਸੈਸਰੀ ਲੱਗ ਚੁੱਕੀ ਹੈ, ਗਿਆਰਾਂ ਹਜ਼ਾਰ ਵੋਲਟੇਜ ਦੀ ਤਾਰ ਵਿਛ ਚੁੱਕੀ ਹੈ। ਸਿਰਫ ਸਾਡੇ ਟਰਾਂਸਫਾਰਮ ਨਹੀਂ ਰੱਖ ਰਹੇ, ਕੋਈ ਕਨੈਕਸ਼ਨ ਨਹੀਂ ਕਰ ਰਹੇ, ਇਸ ਕਰਕੇ ਅਸੀਂ ਇੱਥੇ ਧਰਨਾ ਲਾਇਆ ਹੋਇਆ ਹੈ ਜੀ। ਆਹ ਪ੍ਰੋਬਲਮ ਹੈ ਸਾਡੀ ਜੀ।
ਕੀ ਲੱਗਦਾ ਵੀ ਜਿਹੜੇ ਆਉਣ ਜਾਣ ਵਾਲੇ ਰਾਹਗੀਰ ਨੇ ਉਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਸਰ, ਅਸੀਂ ਦੋ ਸਾਲ ਹੋ ਗਏ ਜੀ ਉਰੇ, ਦੋ ਸਾਲ ਹੋ ਗਏ। ਅਸੀਂ ਪੱਖੇ ਪੱਖੇ ਦੇ ਪਰ ਦੇਖ ਲਓ ਤੁਸੀਂ, ਜਦ ਰਾਤ ਨੂੰ ਚੱਲਦੇ ਹੁੰਦੇ ਨੇ ਨਾ, ਏਸੀ ਤਾਂ ਬਹੁਤ ਦੂਰ ਦੀ ਗੱਲ ਹੈ, ਪੱਖੇ ਦੇ ਪਰ ਦੇਖਦੇ ਹਾਂ। ਦੋ ਸਾਲ ਹੋ ਗਏ ਅਸੀਂ ਕੱਟ ਰਹੇ ਹਾਂ, ਸਾਨੂੰ ਉਹ ਨਹੀਂ ਦਿਖਦਾ ਜੀ ਸਰ। ਇਹਨਾਂ ਨੂੰ ਪੰਦਰਾਂ ਅੱਧਾ ਘੰਟਾ ਘੰਟਾ ਚਲੋ ਖੜਨਾ ਹੋ ਗਿਆ, ਮਜਬੂਰ ਹੈ। ਅਸੀਂ ਇੰਨੇ ਕੁ ਮਜਬੂਰ ਹੈ, ਮਜਬੂਰ ਹੋ ਕੇ ਆਏ ਹਾਂ ਉਰੇ ਵੀ ਇਹ ਤੋਂ ਬਾਅਦ।
ਹੱਲ ਨਹੀਂ।
ਪਰ ਮੈਂ ਮੁਹੱਲਾ ਜਟਪੁਰਾ ਸਰਹਿੰਦੀ ਗੇਟ, ਅਸੀਂ ਉੱਥੇ ਬੈਠੇ ਹਾਂ। ਸਰ, ਸਾਡੀ ਬਿਜਲੀ ਦੀ ਪ੍ਰੋਬਲਮ ਹੈ। ਸਾਡੇ ਟਰਾਂਸਫਾਰਮ ਰਖਾਉਣ ਦੀ ਸੀ ਗੱਲ ਕਰਦੇ ਸੀਗੇ, ਟਰਾਂਸਫਾਰਮ ਨਹੀਂ ਸਾਡੇ ਕੋਈ ਰੱਖਣ ਦੇ ਰਿਹਾ ਹੈਗਾ। ਉੱਪਰੋਂ ਬਹੁਤ ਜ਼ਿਆਦਾ ਪ੍ਰੈਸ਼ਰ ਹੈ, ਸਾਡੇ ਖੰਭੇ ਲਾ ਗਏ, ਸਾਰੇ ਖੰਭੇ ਦੀ ਐਕਸਰੀਜ਼ ਲਾ ਗਏ ਟਰਾਂਸਫਾਰਮ ਰੱਖਣ ਦੀ, ਬਸ ਇੱਕ ਟਰਾਂਸਫਾਰਮ ਰੱਖਣ ਨਹੀਂ ਆ ਰਹੇ। ਕਦੇ ਵਾਅਦੇ ਕਰਦੇ ਨੇ, ਕਦੇ ਦੋ ਦਿਨ ਦਾ, ਕਦੇ ਤਿੰਨ ਦਿਨ ਦਾ, ਕਦੇ ਦੋ ਵਜੇ ਦਾ ਟਾਈਮ, ਕਦੇ ਤਿੰਨ ਦਿਨ ਦਾ ਟਾਈਮ, ਕੰਮ ਪੂਰਾ ਕਰਨ ਆ ਹੀ ਨਹੀਂ ਰਹੇ। ਕਹਿੰਦੇ ਸਾਨੂੰ ਉੱਪਰੋਂ ਬਹੁਤ ਪ੍ਰੈਸ਼ਰ ਹੈ ਜੀ। ਬਹੁਤ 'ਚ ਹੋਰ ਵੀ ਲੋਕ ਨਾਲ ਲੱਗੇ ਹੋਏ ਨੇ ਜਿਹੜੇ ਉਹਨਾਂ ਦੇ ਉੱਪਰ ਪ੍ਰੈਸ਼ਰ ਪਾ ਰਹੇ ਨੇ ਉੱਪਰੋਂ, ਜਿਹੜੇ ਇਹ ਬਿਜਲੀ ਮਹਿਕਮੇ ਵਾਲੇ ਲੋਕ ਨੇ ਇਹ ਲਾਣੇ।
ਕੌਣ ਨੇ ਉਹ ਬੰਦੇ ਜਿਹੜੇ ਪ੍ਰੈਸ਼?
ਸਰ ਸਰ ਮੈਂ ਨਾ- ਇਹਨਾਂ ਦਾ ਇਸ ਤਰ੍ਹਾਂ ਦਾ ਨਾਮ ਨਹੀਂ ਲੈ ਸਕਦੀ ਹੈਗੀ, ਪਰ ਸਰ ਮਜਬੂਰੀ ਹੈ, ਬੱਚਿਆਂ ਨੂੰ ਲਈ ਬੈਠੇ, ਛੋਟੇ ਛੋਟੇ ਬੱਚੇ ਦੇਖੋ ਤੁਸੀਂ, ਸਾਰੇ ਛੋਟੇ ਛੋਟੇ ਬੱਚੇ ਬੈਠੇ ਨੇ।
ਕੀ ਲੱਗਦਾ ਮਜਬੂਰੀ ਨਾਲ ਤੁਹਾਨੂੰ?
ਆਹ ਦੇਖੋ, ਸਾਰੇ ਛੋਟੇ ਛੋਟੇ ਬੱਚੇ ਨੇ।
ਨਹੀਂ, ਦੋ ਵਜੇ ਦੇ ਬੈਠੇ ਆ।
ਚੀਜ਼ਾਂ ਸਾਡੀ ਸਾਰੀ ਚੀਜ਼ਾਂ ਸਾਰੀ ਸੜ ਜਾਂਦੀਆਂ ਨੇ, ਫ੍ਰਿਜ, ਏਸੀ, ਕੂਲਰ, ਸਾਰੇ ਛੱਤ ਵਾਲੇ ਪੱਖੇ ਤੱਕ ਨਹੀਂ ਚੱਲਦੇ ਹੈਗੇ। ਰਾਤ ਨੂੰ ਅਸੀਂ ਬੱਚਿਆਂ ਨੂੰ ਲੈ ਕੇ ਬੈਠਦੇ ਨੇ, ਛੋਟੇ ਛੋਟੇ ਬੱਚੇ ਬੈਠੇ। ਤੁਸੀਂ ਦੇਖੋ ਹੁਣ ਸੰਤਾਲੀ ਅਠਾਈ ਡਿਗਰੀ ਟੈਂਪਰੇਚਰ ਥੋੜਾ ਤਾਂ ਨਹੀਂ ਹੁੰਦਾ, ਪੂਰੇ ਸ਼ਹਿਰ ਨੂੰ, ਪੂਰੀ ਦੁਨੀਆ ਨੂੰ ਪਤਾ ਹੈ ਵੀ ਇੱਕ ਵਾਰ ਆ ਕੇ ਸਾਡੀ ਸੁਣੀ ਵੀ ਨਹੀਂ ਗਈ। ਵੀ ਤੁਸੀਂ ਵੋਟ ਲੈਣ ਵੀ ਤਾਂ ਸਾਡੇ ਕੋਲ ਆਣੇ ਹੀ ਹੋ, ਹੁਣ ਕਿੱਥੇ ਨੇ ਸਾਰੇ ਜਣੇ? ਇੱਕ ਵਾਰ ਵੀ ਕੋਈ ਨੇ ਆ ਕੇ ਸਾਡੀ ਸਾਹ ਨਹੀਂ ਲਿੱਤੀ ਹੈ, ਕਿਸੇ ਨੇ ਆ ਕੇ ਸਾਨੂੰ ਪੁੱਛਿਆ ਹੋਵੇ ਕੋਈ ਪ੍ਰੋਬਲਮ ਹੈ। ਅਸੀਂ ਤੀਮੀਜ਼ ਬੈਠੇ, ਸਾਰੇ ਘਰ ਦੇ ਕੰਮਕਾਰ ਛੱਡ ਕੇ ਅਸੀਂ ਬੈਠੇ, ਅਸੀਂ ਪਾਗਲ ਹੈ ਵੀ ਸਾਡੀ ਐਸੀ ਅਸਾਂ ਨੇ ਕਿਹੜੀ ਚੀਜ਼ ਮੰਗ ਲਈ, ਐਸੀ ਕਿਹੜੀ ਸਾਨੇ ਨਜਾਇਜ਼ ਚੀਜ਼ ਮੰਗ ਲਈ ਸਾਡੀ ਡਿਮਾਂਡ ਪੂਰੀ ਨਹੀਂ ਇਹ ਕਰ ਸਕੇ? ਅਸੀਂ ਪੇ ਨਹੀਂ ਕਰਦੇ, ਅਸੀਂ ਬਿਜਲੀ ਬਿੱਲ ਪੇ ਨਹੀਂ ਕਰਦੇ, ਅਸੀਂ ਹੋਰ ਚੀਜ਼, ਅਸੀਂ ਵੀ ਨਾਗਰਿਕ ਹਾਂ, ਸਾਡਾ ਵੀ ਹੱਕ ਹੁੰਦਾ ਹੈ, ਅਸੀਂ ਆਪਣੇ ਹੱਕ ਖਾਤਰ ਬੈਠੇ ਹਾਂ ਇੱਥੇ। ਹਲੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ। ਇਹ ਜਿਹਾ ਕਿਹੜਾ ਸਪੈਸ਼ਲ ਟਰਾਂਸਫਾਰਮ ਬਣਾਇਆ ਜਾ ਰਿਹਾ ਜਿਹੜਾ ਜੱਟਪੁਰੇ ਦੇ ਵਿੱਚ ਰੱਖਿਆ ਨਹੀਂ ਗਿਆ ਇਹਨਾਂ ਤੋਂ?
ਸਾਰਿਆਂ ਦੇ
ਵੀ ਅਸੀਂ ਸਾਰੇ ਪਰੇਸ਼ਾਨ ਹੋਏ ਪਏ, ਦਿਖਦਾ ਨਹੀਂ ਇਹਨਾਂ ਨੂੰ? ਕੋਈ ਵੀ ਨਹੀਂ ਆ, ਕੋਈ ਅਫਸਰ ਨਹੀਂ ਆਇਆ, ਕੋਈ ਨਹੀਂ, ਕਿਸੇ ਨੇ ਆ ਕੇ ਸਾਹ ਨਹੀਂ ਲਿੱਤਾ ਹੈਗਾ। ਛੋਟੇ ਛੋਟੇ ਬੱਚਿਆਂ ਨੂੰ ਅਸੀਂ ਲਈ ਬੈਠੇ, ਕਿੰਨੀ ਗਰਮੀ ਪੈ ਰਹੀ ਹੈ।
ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ, ਉਰੇ ਦੂਰ ਦੂਰ ਤੱਕ ਹੋਏ ਜਾਮ ਨੇ, ਕਿਉਂਕਿ ਉਰੇ ਉਹਦੇ ਬਾਈਪਾਸ ਤੇ ਲੱਗਿਆ ਧਰਨਾ। ਗੱਲਬਾਤ ਕਰਾਂਗੇ।
ਹਰਜਿੰਦਰ ਸਿੰਘ ਆ ਜੀ।
ਬਾਬਾ ਜੀ, ਕਿੱਥੋਂ ਆਏ ਹੋ, ਕਿੱਥੇ ਜਾਣਾ ਹੈ?
ਭਾਈ ਸੰਗਰੂਰ ਤੋਂ ਡੀਜ਼ਲ ਪੈਟਰੋਲ ਦੀ ਗੱਡੀ ਭਰ ਕੇ ਲਿਆਏ ਆ ਜੀ, ਚਾਰ ਵਜੇ ਦੇ ਖੜੇ ਆ।
ਹੂੰ ਹੂੰ
ਜੇ ਇਹਨਾਂ ਦਾ ਬਿਜਲੀ ਮਹਿਕਮੇ ਰੌਲਾ, ਉੱਥੇ ਜਾ ਕੇ ਧਰਨਾ ਲਾਉਣ ਜੀ।
ਹੂੰ ਕੀ ਲੱਗਦਾ ਬਹੁਤ ਮੁਸ਼ਕਿਲ ਆ?
ਇਹ ਪਬਲਿਕ ਨੂੰ ਕਾਹਨੂੰ ਤੰਗ ਕਰਦੇ ਆ? ਬਹੁਤ ਮੁਸ਼ਕਲ ਆ ਜੀ, ਕੋਈ ਸਿਗਰਟ ਬੱਤੀ ਵਾਲਾ ਤਾਂ ਅੱਗ ਲਾਓ ਜੀ, ਇਹਨਾਂ ਨੂੰ ਹੋਰ ਪ੍ਰੋਬਲਮ ਵੱਧ ਜਾਣੀ ਆ।
ਹੂੰ ਟੈਂਕਰ ਤੇਲ ਦੇ ਭਰੇ ਖੜੇ।
ਕੀ ਫਾਇਦਾ? ਤੇਲ ਦੇ ਟੈਂਕਰ ਭਰੇ ਭਰੇ ਆ। ਪਰਮਾਤਮਾ ਨੂੰ ਮੰਨਦੇ ਆ, ਫਿਰ ਪਰਮਾਤਮਾ ਦੇ ਜੀਆਂ ਨੂੰ ਕਾਹਦੇ ਤੰਗ ਕਰਦੇ ਆ ਇਹ?
ਹੂੰ ਹੂੰ
ਜਿੱਥੇ ਦੇਖੋ ਧਰਨਾ, ਜਿੱਥੇ ਦੇਖਦੇ ਧਰਨਾ।
ਹੂੰ
ਧਰਨਾ ਲਾਉਣਾ ਜਿਹੜੇ ਮਹਿਕਮੇ ਨਾਲ ਤੁਹਾਡਾ ਰੌਲਾ, ਉੱਥੇ ਲਾਓ।
ਹੂੰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਕਿ ਦੂਰ ਦੂਰ ਤੱਕ ਜਾਮ ਲੱਗੇ ਹੋਏ ਨੇ, ਕਈ ਕਿਲੋਮੀਟਰਾਂ ਦੇ ਜਾਮ ਲੱਗੇ ਹੋਏ ਨੇ। ਉਰੇ ਪੁਲਿਸ ਦੇ ਆਲਾ ਅਧਿਕਾਰੀ ਵੀ ਹਾਜ਼ਰ ਨੇ ਤੇ ਬਿਜਲੀ ਬੋਰਡ ਦੇ ਮੁਲਾਜ਼ਮ ਵੀ ਹਾਜ਼ਰ ਨੇ। ਐਸਡੀਓ ਸਾਹਿਬ ਵੀ ਉਰੇ ਖੜੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਐਸਡੀਓ ਸਾਹਿਬ, ਕੀ ਵਜ੍ਹਾ ਹੈ, ਕੀ ਕਾਰਨ ਹੈ ਜਿਹੜਾ ਉਰੇ ਧਰਨਾ ਲਗਾਇਆ ਗਿਆ?
ਇਹ ਜੀ ਅੱਜ ਜਿਹੜਾ ਧਰਨਾ ਲੱਗਿਆ ਹਾਂ, ਪਹਿਲੀ ਗੱਲ ਤਾਂ ਇਹ ਤੁਹਾਨੂੰ ਕਲੀਅਰ ਕਰਦੇ, ਅੱਜ ਨਾ ਜਿਹੜੇ ਐਸ ਡੀ ਸਾਹਿਬ ਕੋਪ ਵਾਲੇ ਜਿਨ੍ਹਾਂ ਕੋਲ ਚਾਰਜ ਹੈ ਇਸ ਦਫ਼ਤਰ ਦਾ, ਉਹ ਅੱਜ ਛੁੱਟੀ 'ਤੇ ਨੇ ਅਤੇ ਮੈਂ ਅਤੇ ਐਸ ਡੀ ਸਾਹਿਬ ਅਸੀਂ ਮੌਕੇ 'ਤੇ ਪਹੁੰਚੇ ਹਾਂ ਤਾਂ ਕਿ ਜਿਹੜੀ ਸਿਚੁਏਸ਼ਨ ਆ ਉਹਨੂੰ ਕੰਟਰੋਲ ਕੀਤਾ ਜਾ ਸਕੇ।
ਜੀ,
ਇਸ ਸਰਹਿੰਦੀ ਗੇਟ ਦੇ ਅੰਦਰ ਇੱਕ ਟਰਾਂਸਫਾਰਮਰ ਲੱਗਿਆ ਹੈ ਜੱਟਪੁਰੇ ਮੁਹੱਲੇ ਦੇ ਵਿੱਚ। ਇਹ ਜਿਹੜੇ ਧਰਨਾਕਾਰੀ ਬੈਠੇ ਨੇ, ਉੱਥੇ ਕਿਹੜਾ ਟਰਾਂਸਫਾਰਮਰ ਲਗਾਇਆ ਗਿਆ ਸੀ ਪਹਿਲਾਂ, ਉਹ ਹਲੇ ਚਾਲੂ ਨਹੀਂ ਹੋਇਆ, ਉਹ ਕੰਮ ਉਹਦਾ ਅਧੂਰਾ ਹੀ ਪਿਆ, ਉਹ ਉਹਨੂੰ ਚਾਲੂ ਕਰਨ ਦੀ ਮੰਗ ਕਰ ਰਹੇ।
ਇਹਨਾਂ ਵੱਲੋਂ ਕਿਹਾ ਗਿਆ ਵੀ ਤਾਰਾਂ ਵੀ ਪਾ ਦਿੱਤੀਆਂ ਗਈਆਂ ਔਰ ਇੱਕ ਸਿਰਫ ਟਰਾਂਸਫਾਰਮ ਹੀ ਰੱਖਣਾ।
ਨਹੀਂ ਜੀ, ਤਾਰਾਂ ਉੱਥੇ ਥੱਲੇ ਹੀ ਪਈਆਂ ਨੇ, ਕੁਛ ਨਹੀਂ ਹੋਇਆ, ਅਧੂਰਾ ਹੀ ਕੰਮ ਸਾਰਾ ਜੀ ਹਲੇ, ਕਿਉਂਕਿ ਹਲੇ ਮੌਕੇ 'ਤੇ ਜਿਹੜੇ ਠੇਕੇਦਾਰ ਨੇ ਪੈਡੀ ਸੀਜ਼ਨ ਕਰਕੇ ਉਹ ਇੰਨੀ ਜਲਦੀ ਅਵੇਲੇਬਲ ਨਹੀਂ ਹੈਗੇ ਸਾਡੇ ਕੋਲੇ। ਅਲੱਗ-ਅਲੱਗ ਠੇਕੇਦਾਰ ਨੇ ਜਿਹੜੇ ਦੂਰੋਂ ਆਉਂਦੇ ਨੇ, ਅਤੇ ਉਹ ਅਸੀਂ ਉਹਨਾਂ ਨਾਲ ਗੱਲ ਕਰਕੇ ਇਹਨਾਂ ਨੂੰ ਵੀ ਅਸੀਂ ਹੁਣ ਇੱਕ ਹਫ਼ਤੇ ਦਾ ਟਾਈਮ ਮੰਗਿਆ। ਜੇ ਇੱਕ ਦਾ ਟਾਈਮ ਦੇ ਦੇਣ, ਅਸੀਂ ਉਹਦਾ ਪਲਾਨ ਕਰਕੇ ਉੱਥੇ ਕੋਈ ਵੋਲਟੇਜ ਦਾ ਹੱਲ ਕਰ ਦੇਵਾਂਗੇ।
ਇਹਨਾਂ ਵੱਲੋਂ ਕਿਹਾ ਵੀ ਪਹਿਲਾਂ ਵੀ ਅਸੀਂ ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀ ਤੁਹਾਨੂੰ, ਵੀ ਹੁਣ ਬਾਰ-ਬਾਰ ਵੀ ਇਹ ਗੱਲ ਕਹਿ ਰਹੇ ਨੇ ਵੀ ਹੋ ਸਕਦਾ ਵੀ ਇਹ ਟਰਾਂਸਫਾਰਮ ਤੁਸੀਂ ਤੁਹਾਡੇ ਵੱਲੋਂ ਉੱਥੇ ਰੱਖ ਦਿੱਤਾ ਜਾਵੇ, ਕਹਿੰਦੇ ਅਸੀਂ ਧਰਨਾ ਚੱਕ।
ਟਰਾਂਸਫਰ ਰੱਖਣ ਦੀ ਜੀ ਪਹਿਲਾਂ ਦੇਖੋ, ਅਸੀਂ ਇਹਨਾਂ ਨੂੰ ਇਹ ਹਫ਼ਤੇ ਦਾ ਇਹ ਟਾਈਮ ਦਿੰਦੇ ਹਾਂ ਵੀ ਅਸੀਂ ਉੱਥੇ ਵੋਲਟੇਜ ਦੀ ਪੂਰੇ ਏਰੀਏ ਦੀ ਵੋਲਟੇਜ ਆ ਉਹਨੂੰ ਠੀਕ ਕਰ ਦਾਂਗੇ, ਕੇਬਲ ਪਾ ਕੇ ਕੋਈ ਕੇਬਲ ਪਾ ਦਾਂਗੇ, ਕਿਉਂਕਿ ਜਿਹੜੀਆਂ ਸਾਰੀਆਂ ਪਾਵਰਾਂ ਆਉਂਦੀਆਂ ਨੇ ਜੀ, ਇਸ ਤਰ੍ਹਾਂ ਨਹੀਂ ਹੁੰਦਾ ਵੀ ਅਸੀਂ ਹੁਣ ਹੀ ਜਾ ਕੇ ਕਰ ਦਈਏ। ਇਹ ਐਸ ਡੀ ਹੋਰ ਮੈਂ ਉਹਦੇ ਲਈ ਉਸ ਪ੍ਰੋਪਰ ਦਫ਼ਤਰ ਦੇ ਸਾਈਨ, ਮੋਹਰ 'ਤੇ ਸਾਈਨ, ਐਸਟੀਮੇਟ ਨੰਬਰ, ਉਹ ਸਾਰਾ ਪ੍ਰੋਸੀਜਰ ਆ ਮਹਿਕਮੇ ਦਾ ਜਿਹਦੇ ਨਾਲ ਅਸੀਂ ਕੰਮ ਕਰਦੇ ਹਾਂ। ਉਹ ਤੋਂ ਬਿਨਾਂ ਆਪਾਂ ਨੂੰ ਸਿੱਧਾ ਇੱਕਦਮ ਕਿਵੇਂ ਕਢਾ ਕੇ ਟਰਾਂਸਫਾਰਮਰ ਜਾਂ ਕੋਈ ਰੱਖ ਸਕਦੇ ਹਾਂ। ਉੱਪਰ ਦੀ ਸਟੋਰ ਦਾ ਟਾਈਮ ਬੰਦ ਹੋ ਚੁੱਕਿਆ, ਸਟੋਰ ਵਾਲੇ ਵੀ ਕੋਈ ਸਮਾਨ ਦਿੰਦੇ ਆ ਕਿਸੇ ਪ੍ਰੋਸੀਜਰ ਦੇ ਥਰੂ ਹੀ ਦਿੰਦੇ ਨੇ ਉਹ ਵੀ, ਠੀਕ ਹੈ ਜੀ। ਇਸ ਲਈ ਇਹੀ ਆ ਸਾਡੀ ਤਾਂ ਬੇਨਤੀ ਵੀ ਇੱਕ ਹਫ਼ਤੇ ਦਾ ਸਾਨੂੰ ਇਹਨਾਂ ਟਾਈਮ ਦੇ ਦੇਣ ਤਾਂ ਕਿ ਆਪਾਂ ਜਿਹੜੀ ਪਬਲਿਕ ਆ ਇਹਨੂੰ ਪਰੇਸ਼ਾਨ ਵੀ ਨਾ ਕਰੀਏ ਅਤੇ ਮਹਿਕਮੇ ਨੂੰ ਕੁਛ ਪਲਾਨ ਕਰਨ ਦਾ ਜਾਂ ਉਹ ਥੋੜ੍ਹਾ ਟਾਈਮ ਹੋਰ ਮਿਲ ਜਾਵੇ। ਠੀਕ ਹੈ।
ਸੋ ਇਹ ਸਨ ਐਸਡੀਓ malerkotla, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਉਹਨਾਂ ਦਾ ਰਾਬਤਾ ਐਕਸੀਅਨ ਸਾਹਿਬ ਨਾਲ ਚੱਲ ਰਿਹਾ ਹੈ ਵੀ ਇੱਕ ਹਫ਼ਤੇ ਦਾ ਸਾਨੂੰ ਟਾਈਮ ਦਿੱਤਾ ਜਾਵੇ ਤਾਂ ਕਿ ਅਸੀਂ ਜਿਹੜਾ ਇਹ ਬਿਜਲੀ ਬੋਰਡ ਦੇ- ਜਿਹੜਾ ਇਹ ਅ, ਟਰਾਂਸਫਾਰਮ ਹੈ ਉਸ ਨੂੰ ਚਾਲੂ ਕਰ ਦਿੱਤਾ ਜਾਵੇਗਾ। ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਮਨੀਸ਼ ਵਰਮਾ, punjabi Khabra, Malerkotla.